SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ ਜੀ ਖਬਰਾਂ ਲੈ ਕੇ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਅਰਵਿੰਦ ਕੇਜਰੀਵਾਲ ਹੋਰਾਂ ਦੀ। ਅਰਵਿੰਦ ਕੇਜਰੀਵਾਲ ਹੋਰਾਂ ਨੂੰ ਕਹਿੰਦੇ ਸੀਬੀਆਈ ਨੇ ਗ੍ਰਿਫਤਾਰ ਕੀਤਾ ਤੇ ਪੰਜ ਦਿਨਾਂ ਦੀ ਹਿਰਾਸਤ ਮੰਗੀ ਹੈ ਜੀ।
ਬਿਲਕੁਲ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਅਰਵਿੰਦ ਕੇਜਰੀਵਾਲ ਦਾ ਇੱਕ ਮਾਮਲੇ ਦੇ ਵਿੱਚ ਖਹਿੜਾ ਛੁੱਟਿਆ ਨਹੀਂ, ਯਾਨੀ ਕਿ ਈਡੀ ਤੋਂ, ਤੇ ਹੁਣ ਸੀਬੀਆਈ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮਾਮਲਾ ਪੁਰਾਣਾ ਹੀ ਆ, ਕਥਿਤ ਭ੍ਰਿਸ਼ਟਾਚਾਰ ਦਾ, ਕਥਿਤ ਤੌਰ ਦੇ ਉੱਤੇ ਸ਼ਰਾਬ ਨੀਤੀ ਦੇ ਵਿੱਚ ਘਪਲੇਬਾਜ਼ੀ ਦਾ, ਤੇ ਅਰਵਿੰਦ ਕੇਜਰੀਵਾਲ ਨੂੰ ਲੰਘੇ ਕੱਲ ਸੀਬੀਆਈ ਦੇ ਵੱਲੋਂ ਗ੍ਰਿਫਤਾਰ ਕਰਕੇ ਟ੍ਰਾਇਲ ਕੋਰਟ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਪੰਜ ਦਿਨ ਦਾ ਇਹਨਾਂ ਦਾ ਰਿਮਾਂਡ ਮੰਗਿਆ ਸੀ। ਅਦਾਲਤ ਨੇ ਦੋਵਾਂ ਪੱਖਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਤੇ ਕਹਿੰਦੇ ਵੀ ਕਈ ਘੰਟੇ ਵਾਸਤੇ ਫੈਸਲਾ ਰਾਖਵਾਂ ਰੱਖ ਲਿਆ, ਤੇ ਫਿਰ ਜਦੋਂ ਸ਼ਾਮੀ ਸੱਤ ਸਵਾ ਸੱਤ ਵਜੇ ਫੈਸਲਾ ਸੁਣਾਇਆ ਕੱਲ ਭਾਰਤੀ ਸਮੇਂ ਦੇ ਮੁਤਾਬਕ, ਤਾਂ ਫਿਰ ਪੰਜ ਮੰਗੇ ਸੀ ਤੇ ਤਿੰਨ ਦਿਨ ਦੇ ਰਿਮਾਂਡ ਦੇ ਉੱਤੇ ਕੇਜਰੀਵਾਲ ਨੂੰ ਭੇਜ ਦਿੱਤਾ ਗਿਆ। ਕੇਜਰੀਵਾਲ ਹੋਰਾਂ ਨੂੰ ਆਪਣੀ ਦਵਾਈ ਘਰ ਦੇ ਵਿੱਚੋਂ ਲਿਜਾਣ ਦੀ ਇਜਾਜ਼ਤ ਆ। ਕੇਜਰੀਵਾਲ ਹੋਰਾਂ ਨੂੰ ਹਰ ਰੋਜ਼ ਘਰ ਦਾ ਖਾਣਾ ਪਹੁੰਚ ਜਾਇਆ ਕਰੂਗਾ। ਕੇਜਰੀਵਾਲ ਹੋਰੀਂ ਜਿਹੜੇ ਆਪਣੇ ਵਕੀਲ ਨੂੰ ਤੇ ਆਪਣੀ ਘਰਵਾਲੀ ਨੂੰ ਤੇ ਦਿਨ ਦੇ ਵਿੱਚ ਤੀਹ ਮਿੰਟ ਮਿਲ ਸਕਦੇ ਆ, ਇਹ ਉਹਨਾਂ ਨੂੰ ਸਹੂਲਤ ਦਿੱਤੀ ਗਈ ਆ। ਆਮ ਆਦਮੀ ਪਾਰਟੀ ਨੂੰ ਇਸ ਗੱਲ ਦੀ ਆਸ ਸੀ ਕਿ ਕੇਜਰੀਵਾਲ ਸਾਹਿਬ ਛੇਤੀ ਬਾਹਰ ਆ ਜਾਣਗੇ, ਜ਼ਮਾਨਤ ਇਹਨਾਂ ਦੀ ਮਨਜ਼ੂਰ ਹੋ ਗਈ ਹੈ ਦਿੱਲੀ ਰਾਊਜ਼ ਐਵਨਿਊ ਕੋਰਟ ਦੇ ਵੱਲੋਂ, ਪਰ ਉਹਨੂੰ ਚੁਣੌਤੀ ਹਾਈ ਕੋਰਟ ਦੇ ਵਿੱਚ ਮਿਲ ਗਈ। ਹਾਈ ਕੋਰਟ ਨੇ ਹੇਠਲੀ ਅਦਾਲਤ ਦੇ ਫੈਸਲੇ ਨੂੰ ਰੱਦ ਕਰਤਾ ਤੇ ਕੇਜਰੀਵਾਲ ਹੋਰਾਂ ਨੂੰ ਸੀਬੀਆਈ ਨੇ ਗ੍ਰਿਫਤਾਰ ਕਰ ਲਿਆ, ਯਾਨੀ ਕਿ ਆਮ ਆਦਮੀ ਪਾਰਟੀ ਦੀਆਂ ਮੁਸ਼ਕਲਾਂ ਦੇ ਵਿੱਚ ਕਟੌਤੀ ਦੀ ਥਾਂ ਦੇ ਉੱਤੇ ਵਾਧਾ ਹੋ ਰਿਹਾ। ਅਗਲੀ ਗੱਲ ਇਹ ਹੈ ਵੀ ਕੱਲ ਸੀਬੀਆਈ ਨੇ ਇਹ ਗੱਲ ਕਹੀ ਕਿ ਕੇਜਰੀਵਾਲ ਨੇ ਮਨੀਸ਼ ਸਿਸੋਦੀਆ ਦਾ ਨਾਂ ਲੈਤਾ ਜੀ ਸ਼ਰਾਬ ਨੀਤੀ ਦੇ ਮਾਮਲੇ ਵਿੱਚ ਘਪਲੇਬਾਜ਼ੀ ਦਾ ਕਾਰਨ, ਤੇ ਮੀਡੀਆ ਦੇ ਵਿੱਚ ਵੀ ਉਹ ਕਹਿੰਦੇ ਜੀ ਇਹ ਖਬਰਾਂ ਚੱਲ ਰਹੀਆਂ, ਜਦ ਕਿ ਕੇਜਰੀਵਾਲ ਨੇ ਗੱਲ ਕਹੀ ਹੈ ਜੀ ਕਿ ਮੈਂ ਇਹ ਗੱਲ ਆਖੀ ਹੈ ਕਿ ਕੋਈ ਵੀ ਇਹਦੇ ਵਿੱਚ ਕਸੂਰਵਾਰ ਨਹੀਂ ਹੈ, ਇਹ ਹਵਾ ਦੇ ਵਿੱਚ ਸਿਰਜਿਆ ਗਿਆ ਘਪਲਾ ਹੈਗਾ, ਮੈਂ ਮਨੀਸ਼ ਸਿਸੋਦੀਆ ਦਾ ਕੋਈ ਨਾਂ ਨਹੀਂ ਲਿਆ। ਤੇ ਸੀਬੀਆਈ ਕੋਰਟ ਨੇ ਗੱਲ ਕਹੀ ਹੈ ਕੇਜਰੀਵਾਲ ਹੋਰੀ ਝੂਠ ਬੋਲਦੇ ਆ, ਇਹਨਾਂ ਨੇ ਆਪਣੇ ਮੂੰਹੋਂ ਕਿਹਾ ਵੀ ਭਾਈ ਸੀਬੀਆਈ ਦੇ ਮੂਹਰੇ ਨੇ ਗੱਲ ਕਹੀ ਆ ਕਿ ਭਾਈ ਮਨੀਸ਼ ਸਿਸੋਦੀਆ ਦਾ ਨਾਂ ਲਿਆ ਹੈਗਾ। ਸੋ ਇਸ ਤਰੀਕੇ ਦੇ ਵੇਰਵੇ ਆ, ਲੱਗਦਾ ਨਹੀਂ ਕਿ ਕੇਜਰੀਵਾਲ ਸਾਹਿਬ ਦੀਆਂ ਮੁਸ਼ਕਲਾਂ ਦੇ ਵਿੱਚ ਛੇਤੀ ਕਿਤੇ ਕਟੌਤੀ ਹੋਊਗੀ।
ਜੀ ਬਿਲਕੁਲ, ਤੁਸੀਂ ਸਹੀ ਕਿਹਾ ਟਹਿਣਾ ਸਾਹਿਬ ਕਿ ਇਹ ਮੁਸ਼ਕਲਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ। ਖੈਰ, ਉਧਰ ਗੱਲ ਕਰਦੇ ਹਾਂ ਜੀ ਲੋਕ ਸਭਾ ਦੀ। ਕਹਿੰਦੇ ਓਮ ਬਿਰਲਾ ਫਿਰ ਤੋਂ ਲੋਕ ਸਭਾ ਦੇ ਸਪੀਕਰ ਬਣ ਗਏ ਨੇ ਜੀ।
ਬਿਲਕੁਲ ਜੀ ਬਿਲਕੁਲ, ਇੱਕ ਵਾਰ ਫਿਰ ਲੋਕ ਸਭਾ ਦੇ ਸਪੀਕਰ ਆ ਜਿਹੜੇ ਓਮ ਬਿਰਲਾ ਬਣਨ ਦੇ ਵਿੱਚ ਕਾਮਯਾਬ ਹੋ ਗਏ ਆ। ਇਹ ਪਿਛਲੀ ਵਾਰ ਵੀ ਸੀ, ਐਤਕੀ ਵੀ ਬਣੇ ਆ, ਦੂਜੀ ਵਾਰ ਇਹ ਲਗਾਤਾਰ ਸਪੀਕਰ ਬਣਨ ਦੇ ਵਿੱਚ ਕਾਮਯਾਬ ਹੋਏ ਆ। ਪਹਿਲਾਂ ਇਸ ਗੱਲ ਦੀ ਆਸ ਸੀ ਵੀ ਕਾਂਗਰਸ ਦੇ ਵੱਲੋਂ ਕੇਰਲ ਤੋਂ ਸੰਸਦ ਮੈਂਬਰ ਕੇ ਸੁਰੇਸ਼ ਨੂੰ ਉਮੀਦਵਾਰ ਬਣਾਏ ਜਾਣ ਦੀ ਆਸ ਆ, ਕਿਉਂਕਿ ਉਹਨਾਂ ਨੇ ਨਾਂ ਨੂੰ ਅਨਾਉਂਸ ਕਰਤਾ ਸੀਗਾ।
ਪਰ ਐਨ ਮੌਕੇ ਦੇ ਉੱਤੇ ਕੱਲ੍ਹ ਵੋਟਾਂ ਨਹੀਂ ਪਈਆਂ ਤੇ ਕਾਂਗਰਸ ਨੇ ਤੇ ਬਾਕੀ ਵਿਰੋਧੀ ਪਾਰਟੀਆਂ ਨੇ ਵੀ ਓਮ ਬਿਰਲਾ ਨੂੰ ਹੀ ਸਮਰਥਨ ਦੇ ਦਿੱਤਾ। ਤੇ ਹੁਣ ਡਿਪਟੀ ਸਪੀਕਰ ਵਾਲਾ ਰੇੜਕਾ ਉਵੇਂ ਦਾ ਉਵੇਂ ਆ। ਐਨਡੀਏ ਚਾਹੁੰਦੀ ਵੀ ਡਿਪਟੀ ਸਪੀਕਰ ਵੀ ਸਾਡਾ ਹੋਵੇ, ਆਮ ਤੌਰ ਦੇ ਉੱਤੇ ਡਿਪਟੀ ਸਪੀਕਰ ਵਿਰੋਧੀ ਪਾਰਟੀ ਦਾ ਹੁੰਦਾ। ਸੋ ਦੇਖਦੇ ਕੀ ਬਣਦਾ। ਪਰ ਰਾਹੁਲ ਗਾਂਧੀ ਨੇ ਇਹ ਗੱਲ ਕੱਲ੍ਹ ਜ਼ਰੂਰ ਕਹੀ ਹੈ, ਉਹ ਕਹਿੰਦੇ ਵੀ ਦੇਖੋ ਸਾਨੂੰ ਇਸ ਗੱਲ ਦੀ ਆਸ ਹੈ ਕਿ ਐਤਕੀ ਵਿਰੋਧੀ ਧਿਰ ਦੀ ਆਵਾਜ਼ ਲੋਕ ਸਭਾ ਦੇ ਸਪੀਕਰ ਸਾਹਿਬ ਦੱਬਣ ਨਹੀਂ ਦੇਣਗੇ। ਸੋ ਚੰਗੀ ਗੱਲ ਆ ਭਾਈ, ਕਿਸੇ ਦੀ ਵੀ ਆਵਾਜ਼ ਦੱਬੇ ਨਾ, ਹਰ ਕਿਸੇ ਨੂੰ ਗੱਲ ਕਰਨ ਦਾ, ਹਰ ਕਿਸੇ ਨੂੰ ਤਰਕ ਦੇ ਨਾਲ ਤੱਥ ਪੇਸ਼ ਕਰਨ ਦਾ ਪੂਰਾ ਪੂਰਾ ਅਧਿਕਾਰ ਹੈ। ਤੇ ਕੱਲ੍ਹ ਨੂੰ ਇਸ ਮੁਤੱਲਕ ਕੀ ਖਬਰਾਂ ਆਉਂਦੀਆਂ ਵੀ ਸਪੀਕਰ ਸਾਹਿਬ ਨੇ ਉਹਨਾਂ ਨੂੰ ਕਿੰਨਾ ਕੁ ਬੋਲਣ ਦਿੱਤਾ ਤੇ ਕਿੰਨਾ ਕੁ ਸਮਾਂ ਦਿੱਤਾ, ਇਹ ਹੁਣ ਵਕਤ ਦੱਸੂਗਾ।
ਜੀ ਬਿਲਕੁਲ। ਟਹਿਣਾ ਸਾਹਿਬ, ਉੱਧਰ ਗੱਲ ਕਰਦੇ ਹਾਂ ਨਿਤਿਨ ਗਡਕਰੀ ਹੋਰਾਂ ਦੀ, ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ ਜੀ। ਉਹ ਕਹਿੰਦੇ ਨੇ ਕਿ ਜੇ ਸੜਕਾਂ ਦੀ ਹਾਲਤ ਠੀਕ ਨਹੀਂ ਹੈ ਤਾਂ ਟੋਲ ਨਾ ਲਿਆ ਜਾਵੇ ਜੀ।
ਬਿਲਕੁਲ ਜੀ, ਗੱਲ ਇਹ ਹੈ ਵੀ ਪਹਿਲੀ ਗੱਲ ਤਾਂ ਸਰਕਾਰਾਂ ਦੇ ਕੰਮ ਪ੍ਰਾਈਵੇਟ ਕੰਮ ਹੱਥਾਂ ਦੇ ਵੱਲੋਂ ਕੀਤੇ ਜਾ ਰਹੇ ਆ। ਇਹ ਕੰਮ ਸੜਕਾਂ ਬਣਾਉਣੀਆਂ, ਪੁਲ ਬਣਾਉਣੇ, ਪਿੱਲਰ ਬਣਾਉਣੇ, ਬ੍ਰਿਜ ਬਣਾਉਣੇ, ਇਹ ਸੜਕਾਂ ਸਰਕਾਰਾਂ ਦੇ ਕੰਮ ਆ। ਪਰ ਸਰਕਾਰਾਂ ਬਗਾਵਤ ਕਰ ਗਈਆਂ, ਸਰਕਾਰਾਂ ਭੱਜ ਗਈਆਂ ਆਪਦੇ ਕੰਮਾਂ ਤੋਂ, ਫਰਜ਼ਾਂ ਤੋਂ। ਸੋ ਇਸ ਕਰਕੇ ਇਹ ਕੰਮ ਆ ਜਿਹੜੇ ਉਹ ਨਿੱਜੀ ਹੱਥਾਂ ਦੇ ਵਿੱਚ ਦੇਤੇ। ਨਿੱਜੀ ਹੱਥਾਂ ਵਾਲੇ ਲੋਕ, ਕੰਪਨੀਆਂ ਵਾਲੇ ਲੋਕ ਆ ਜਿਹੜੇ ਉਹ ਪਹਿਲਾਂ ਪੈਸੇ ਲਾਉਂਦੇ ਆ ਤੇ ਬਾਅਦ ਦੇ ਵਿੱਚ ਆਪਦਾ ਅੱਡਾ ਗੱਡਾ ਕਾਇਮ ਕਰਕੇ ਪੰਦਰਾਂ ਪੰਦਰਾਂ ਸਾਲ ਵਾਸਤੇ ਉੱਥੇ ਕੈਬਨ ਬਣਾ ਕੇ ਸੜਕ ਦੇ ਵਿਚਾਲੇ ਤੇ ਲੋਕਾਂ ਤੋਂ ਪੈਸੇ ਉਗਰਾਉਂਦੇ ਆ। ਤੇ ਦੁੱਖ ਦੀ ਗੱਲ ਹਰਮਨ ਜੀ ਇਹ ਆ ਵੀ ਤੁਸੀਂ Punjab ਦਾ ਕੋਈ ਇੱਕ ਟੋਲ ਪਲਾਜ਼ਾ ਵੇਖ ਲਓ, ਉਹਦੇ ਤੇ ਦੋ ਪਹੀਆ ਵਾਹਨ ਦੇ ਲੰਘਣ ਵਾਸਤੇ ਰਾਹ ਹੀ ਨਹੀਂ ਛੱਡਿਆ। ਦੋ ਪਹੀਆ ਵਾਹਨ ਵਾਲੇ ਵੀ ਤਾਂ ਇਸ ਧਰਤੀ ਦੇ, ਇਸ ਦੇਸ਼ ਦੇ ਵਾਸੀ ਆ, ਪਰ ਇਹਨਾਂ ਨੂੰ ਇਹ ਹੁੰਦਾ ਵੀ ਜਿਹੜੇ Punjab ਦੇ ਟੋਲ ਪਲਾਜ਼ੇ ਵਾਲਿਆਂ ਨੂੰ ਵੀ ਭਾਈ ਇਹਨਾਂ ਨੂੰ ਤਾਂ ਚਲੋ ਥਾਂ ਹੀ ਕੋਈ ਨਾ ਦਿੱਤੀ ਜਾਵੇ, ਇਹ ਤਾਂ ਮਰਮੁੱਕ ਹੀ ਜਾਣ ਜਿਵੇਂ। ਇਹ ਸਿਰਫ ਉਹਨਾਂ ਲੋਕਾਂ ਨੂੰ ਥਾਂ ਦਿੰਦੇ ਆ, ਉਨੀ ਕੁ ਸੜਕ ਚੰਗੀ ਬਣਾਉਂਦੇ ਜਿੱਥੋਂ ਕਿ ਚਾਰ ਪਹੀਆ ਛੇ ਪਹੀਆ ਵਾਹਨ ਲੰਘਣੇ, ਜਿੱਥੋਂ ਕਿਰਾਇਆ ਮਿਲਣਾ, ਟੋਲ ਮਿਲਣਾ। ਦੋ ਪਹੀਆ ਵਾਹਨ ਨੂੰ ਟੋਲ ਕੋਈ ਨਹੀਂ, ਇਸ ਕਰਕੇ ਰਾਹ ਹੀ ਨਹੀਂ ਛੱਡਦੇਗੇ। ਉਸ ਤੋਂ ਅਗਲੀ ਮਹੱਤਵਪੂਰਨ ਗੱਲ ਇਹ ਆ ਵੀ ਲੰਘੇ ਕੱਲ੍ਹ ਨਿਤਿਨ ਗਡਕਰੀ ਸਾਹਿਬ ਜਿਹੜੇ ਕਿ ਸੜਕੀ ਆਵਾਜਾਈ ਮਹਿਕਮੇ ਦੇ ਮੰਤਰੀ ਆ, ਉਹਨਾਂ ਨੇ ਦੋ ਟੋਕੇ ਗੱਲ ਕਹੀ ਹੈ ਵੀ ਜੇਕਰ ਸੜਕਾਂ ਚੰਗੀਆਂ ਨਹੀਂ ਤਾਂ ਫਿਰ ਟੋਲ ਵੀ ਨਾ ਲਿਆ ਜਾਵੇ। ਤੇ ਗੱਲ ਉਹਨਾਂ ਦੀ ਸਹੀ ਆ ਵੀ ਜੇਕਰ ਸੜਕਾਂ ਦੇ ਵਿੱਚ ਗੋਡੇ ਗੋਡੇ ਟੋਏ ਪਏ ਹੋਣ, ਜੇਕਰ ਫੁੱਟਪਾਥਾਂ ਦੀ ਹਾਲਤ ਮਾੜੀ ਹੋਵੇ, ਜੇਕਰ ਜਿਹੜੇ ਪੁਲ ਕਰਕੇ ਟੋਲ ਲੱਗਾ ਹੋਵੇ ਉਹਦੀ ਹਾਲਤ ਮਾੜੀ ਹੋਵੇ, ਤੇ ਫਿਰ ਇਹਨਾਂ ਨੂੰ ਸ਼ਰਮ ਹੀ ਆ ਖੁਦ ਨੂੰ ਹੀ ਚਾਹੀਦਾ ਟੋਲ ਵਾਲਿਆਂ ਨੂੰ ਕਿ ਭਾਈ ਟੋਲ ਨਾ ਲਿਆ ਜਾਵੇ ਜੀ।
ਬਿਲਕੁਲ ਸਹੀ। ਟਹਿਣਾ ਸਾਹਿਬ, Punjab ਦੀ ਗੱਲ ਕਰਦੇ ਹਾਂ ਜੀ। ਹੁਣ Punjab ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਜੇ ਗੱਲ ਕੀਤੀ ਜਾਏ ਤਾਂ ਇਸ ਵੇਲੇ ਸਮੱਸਿਆਵਾਂ ਨੇ ਘੇਰਿਆ ਹੋਇਆ ਸ਼੍ਰੋਮਣੀ ਅਕਾਲੀ ਦਲ ਨੂੰ, ਔਰ ਲਗਾਤਾਰ ਇਹ ਖਬਰਾਂ ਆ ਰਹੀਆਂ ਨੇ ਕਿ jalandhar ਚੋਣ ਦੇ ਮਾਮਲੇ ਦੇ ਵਿੱਚ ਦੋ ਧੜਿਆਂ ਦੇ ਵਿੱਚ ਵੰਡਿਆ ਗਿਆ ਜੀ ਅਕਾਲੀ ਦਲ।
ਹਾਂ ਬਿਲਕੁਲ ਜੀ, ਦੋ ਧੜਿਆਂ ਦੇ ਵਿੱਚ ਅਕਾਲੀ ਦਲ ਵੰਡਿਆ ਗਿਆ ਤੇ ਅਕਾਲੀ ਦਲ ਦੀਆਂ ਮੁਸ਼ਕਲਾਂ ਘਟਣ ਦੀ ਥਾਂ ਦੇ ਉੱਤੇ ਲਗਾਤਾਰ ਵੱਧ ਰਹੀਆਂ ਤੇ ਜਿਹੜੇ ਲੱਛਣ ਬਣੇ ਹੋਏ ਆ ਮੇਰਾ ਖਿਆਲ ਵੀ ਇਹ ਘਟਣੀਆਂ ਵੀ ਨਹੀਂ, ਕਿਉਂਕਿ ਲਗਾਤਾਰ ਇਸ ਮਾਮਲੇ ਦੇ ਉੱਤੇ ਕਦੇ ਕੁਛ ਕਦੇ ਕੁਛ ਕਦੇ ਕੁਛ ਕਦੇ ਕੁਛ ਇਹੋ ਜਿਹਾ ਆ ਰਿਹਾ, ਜਿਹਦੇ ਕਰਕੇ ਮੈਨੂੰ ਲੱਗਦਾ ਜੀ ਕਿ ਇਸ ਵੇਲੇ ਪਾਰਟੀ ਦੀਆਂ ਸਮੱਸਿਆਵਾਂ ਦੇ ਵਿੱਚ ਕਈ ਗੁਣਾ ਹੋਰ ਵਾਧੇ ਦੀ ਆਸ ਹੈ, ਕਿਉਂਕਿ ਹੁਣ ਤੱਕ ਤਾਂ ਅਕਾਲੀ ਦਲ ਦੇ ਦੋ ਹਿੱਸੇ ਬਣੇ ਸੀ ਵੀ ਭਾਈ ਇੱਕ ਧਿਰਾ ਸਿਰਾ ਉਹ ਜਿਹੜਾ ਬਗਾਵਤ ਕਰ ਗਿਆ ਤੇ ਇੱਕ ਉਹ ਆ ਜਿਹੜਾ ਕਿ ਇਸ ਵੇਲੇ ਅਹ ਸ਼੍ਰੋਮਣੀ ਅਕਾਲੀ ਦਲ ਦਾ ਅਸਲ ਧੜਾ ਹੈਗਾ। ਉਹ ਕਹਿੰਦੇ ਜੀ ਅਸਲ ਅਕਾਲੀ ਦਲ ਵਾਲੇ ਅਸੀਂ ਆ, ਉਹ ਕਹਿੰਦੇ ਜੀ ਅਕਾਲੀ ਦਲ ਨੂੰ ਬਚਾਉਣ ਵਾਸਤੇ ਅਸੀਂ ਆਹ ਕੁਝ ਕਰਨਾ ਹੈਗਾ। ਸੋ ਇਸ ਤਰੀਕੇ ਦੇ ਤਾਂ ਇਸ ਵੇਲੇ ਰੌਲੇ ਰੱਪੇ ਚੱਲ ਰਹੇ ਆ। ਪਰ ਜਿਹੜੀ ਦੂਜੀ ਮਹੱਤਵਪੂਰਨ ਜਾਣਕਾਰੀ ਇਹ ਆ ਵੀ ਭਾਈ ਇਸ ਵੇਲੇ ਜਿਹੜੀ jalandhar ਦੀ ਜ਼ਿਮਨੀ ਚੋਣ ਦੇ ਮੌਕੇ ਤੇ ਬੀਬੀ ਸੁਰਜੀਤ ਕੌਰ ਨੂੰ ਉਮੀਦਵਾਰ ਬਣਾਇਆ ਗਿਆ, ਉਹ ਬੀਬੀ ਸੁਰਜੀਤ ਕੌਰ ਦਾ ਨਾਂ ਵਾਪਸ ਲੈਣ ਲੱਗਿਆ ਅਕਾਲੀ ਦਲ। ਉਹਦਾ ਕਾਰਨ ਇਹ ਆ, ਉਹ ਕਹਿੰਦੇ ਜੀ ਕਿ ਅਸੀਂ ਤਾਂ ਬੀਬੀ ਨੂੰ ਖੜਾ ਹੀ ਨਹੀਂ ਕੀਤਾ। ਲੰਘੇ ਕੱਲ੍ਹ ਜਿਹੜੇ ਕੁਲਵੰਤ ਸਿੰਘ ਮੰਨਣ jalandhar ਦੇ ਹਲਕਾ ਇੰਚਾਰਜ ਆ ਅਕਾਲੀ ਦਲ ਦੇ, ਉਹਨਾਂ ਨੇ ਇਹ ਗੱਲ ਕਹਿਤੀ। ਉਹ ਕਹਿੰਦੇ ਵੀ ਜਿਹੜੀ ਬੀਬੀ ਸੁਰਜੀਤ ਕੌਰ ਆ ਇਹ ਤਾਂ ਬਾਗੀ ਧੜੇ ਦੇ ਵੱਲੋਂ ਖੜੇ ਕੀਤੇ ਗਏ, ਤਾਂ ਬੀਬੀ ਜਗੀਰ ਕੌਰ ਨੇ ਤੇ ਵਡਾਲਾ ਹੋਰਾਂ ਨੇ ਖੜੇ ਕੀਤੇ ਆ, ਇਹਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਤਾਂ ਸੰਬੰਧ ਹੀ ਕੋਈ ਨਹੀਂਗਾ। ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ, ਉਹ ਇਹ ਕਹਿੰਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਨੇ ਬੀਬੀ ਸੁਰਜੀਤ ਕੌਰ ਦਾ ਨਾਂ ਵਾਪਸ ਲੈ ਲੈਣਾ ਜਾਂ ਸਮਰਥਨ ਵਾਪਸ ਲੈ ਲੈਣਾ, ਇਹ ਗੱਲ ਕਹਿ ਦਈਏ। ਜੇ ਬੀਬੀ ਜਗੀਰ ਕੌਰ ਹੋਰਾਂ ਨੇ ਇਹਨਾਂ ਦੀ ਮਦਦ ਕਰਨੀ ਕਰ ਦੇਣ, ਪਰ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਸਮਰਥਨ ਵਾਪਸ ਲੈ ਲੈਣਾ, ਤੇ ਹੋ ਸਕਦਾ ਅਕਾਲੀ ਦਲ ਆਪਦਾ ਸਮਰਥਨ ਬਸਪਾ ਨੂੰ ਦੇ ਦੇਵੇ, ਇਹ ਵੀ ਸੰਭਵ ਹੈਗਾ। ਸੋ ਇਸ ਤਰੀਕੇ ਦੀਆਂ ਜਾਣਕਾਰੀਆਂ, ਮਤਲਬ ਕਹਿਣ ਦਾ ਇਹ ਹੈ ਜੀ ਕਿ ਅਕਾਲੀ ਦਲ ਦੇ ਵਿੱਚ ਦੋ ਗਰੁੱਪ ਤੇ jalandhar ਵਾਲੀ ਉਮੀਦਵਾਰ ਦੇ ਨਾਂ ਤੇ ਵੀ ਦੋ ਗਰੁੱਪ। ਹੁਣ ਤਾਂ ਸ਼ਰੇਆਮ ਹੀ ਗੱਲ ਹੋ ਗਈ ਨਾ ਕਿ ਦੇਖੋ ਤੂੰ ਸੀ ਖੜੀ ਕੀਤੀ ਤੇ ਤੁਸੀਂ ਜਿਤਾ ਲਓ, ਅਕਾਲੀ ਦਲ ਤਾਂ ਇਹਦੇ ਨਾਲ ਹੈ ਨਹੀਂਗਾ, ਇਹ ਤੁਹਾਡੀ ਮਰਜ਼ੀ ਦੇ ਮੁਤਾਬਕ ਖੜਾ ਹੈਗੇ ਜੀ ਇਹ, ਤੇ ਤੁਸੀਂ ਕਿਹੜਾ ਕਿਸੇ ਨੂੰ ਪੁੱਛ ਕੇ ਖੜੇ ਕੀਤੇ ਆ। ਸੋ ਇਸ ਤਰੀਕੇ ਦੇ ਵੇਰਵੇ ਆ। ਆਉਂਦੇ ਕੁਛ ਦਿਨਾਂ ਦੇ ਵਿੱਚ ਕਹਿੰਦੇ ਆ ਵੀ ਵੱਡੇ ਪੱਧਰ ਦੇ ਉੱਤੇ ਅਕਾਲੀ ਦਲ ਦੇ ਵਿੱਚ ਕੋਈ ਧਮਾਕਾ ਹੋ ਸਕਦਾ। ਇੱਕ ਜੁਲਾਈ ਨੂੰ ਜਿਹੜੇ ਬਗਾਵਤ ਕਰਨ ਵਾਲੇ ਅਕਾਲੀ ਦਲ ਦੇ ਆਗੂ ਆ, ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਮੱਥਾ ਟੇਕ ਕੇ ਤੇ ਬਾਅਦ ਦੇ ਵਿੱਚ ਭੁੱਲ ਬਖਸ਼ਾਈ ਪੱਤਰ ਵੀ ਦੇਣਾ ਵੀ ਲੰਘੇ ਵੇਲੇ ਦੇ ਵਿੱਚ ਸਾਡੇ ਕੋਲੋਂ ਬਹੁਤ ਸਾਰੀਆਂ ਗਲਤੀਆਂ ਹੋਈਆਂ, ਭਵਿੱਖ ਦੇ ਵਿੱਚ ਨਹੀਂ ਕਰਾਂਗੇ, ਅਰਦਾਸ ਕਰਨ ਆਏ ਆ। ਹੁਣ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਊਗਾ, ਚਰਚਾ ਦੇ ਵਿੱਚ ਕਈ ਤਰ੍ਹਾਂ ਦੀ ਗੱਲ ਆ। ਹੁਣ ਅਕਾਲੀ ਦਲ ਦੇ ਇੱਕੋ ਵੇਲੇ ਦੋ ਪ੍ਰਧਾਨ ਤਾਂ ਹੋ ਨਹੀਂ ਸਕਦੇ ਵੀ ਇੱਕ ਸੁਖਬੀਰ ਬਾਦਲ ਵੀ ਹੈ ਤੇ ਨਾਲ ਕੋਈ ਹੋਰ ਵੀ ਹੈ। ਇੱਕ ਰਹੂਗਾ ਬਲਵਿੰਦਰ ਸਿੰਘ ਭੂੰਦੜ, ਕਹਿੰਦੇ ਨੜਿਨਵੇਂ ਫੀਸਦੀ ਲੀਡਰਸ਼ਿਪ ਆ ਜਿਹੜੀ ਉਹ ਸੁਖਬੀਰ ਬਾਦਲ ਦੇ ਨਾਲ ਆ। ਇਹ ਪੰਜ ਸੱਤ ਬੰਦਿਆਂ ਦਾ ਕੋਈ ਧੜਾ ਨਹੀਂ ਹੁੰਦਾਗਾ, ਤੇ ਜਿਹੜੇ ਪੰਜ ਸੱਤ ਬੰਦਿਆਂ ਦੇ ਧੜੇ ਵਾਲੀ ਗੱਲ ਆ, ਉਹ ਧੜਾ ਇਹ ਗੱਲ ਕਹਿ ਰਿਹਾ ਜੀ ਕਿ ਸਾਡੇ ਕੋਲੇ ਬਹੁਤ ਵੱਡੇ ਪੱਧਰ ਦੇ ਉੱਤੇ ਨੇਤਾ ਹੈਗੇ ਆ, ਅਸੀਂ ਅਕਾਲੀ ਦਲ ਨੂੰ ਬਚਾਉਣ ਵਾਸਤੇ ਸਭ ਕੁਝ ਕਰਾਂਗੇ ਜੀ।
ਜੀ, ਜਿਵੇਂ ਤੁਸੀਂ ਕਿਹਾ ਟਹਿਣਾ ਸਾਹਿਬ ਕਿ ਬਹੁਤ ਸਾਰੇ ਨਾਵਾਂ ਦੇ ਉੱਪਰ ਗੱਲਬਾਤ ਹੋ ਰਹੀ ਹੈ, ਬਹੁਤ ਸਾਰੇ ਨਾਂ ਚਰਚਾ ਦੇ ਵਿੱਚ ਨੇ ਕਿ ਕਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋ ਸਕਦੇ ਨੇ, ਪਰ ਹੁਣ ਤਾਂ ਇਹ ਵੀ ਚਰਚਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਅਕਾਲੀ ਦਲ ਦੇ ਪ੍ਰਧਾਨ ਹੋ ਸਕਦੇ ਨੇ।
ਹਾਂ ਬਿਲਕੁਲ ਜੀ, ਜਦੋਂ ਪਰਮਿੰਦਰ ਸਿੰਘ ਢੀਂਡਸਾ ਵੀ, ਕਿਉਂਕਿ ਪਰਸੋਂ ਵਾਲੀ jalandhar ਵਾਲੀ ਮੀਟਿੰਗ ਦੇ ਵਿੱਚ ਸੀ ਅਕਾਲੀ ਦਲ ਦੀ ਮੀਟਿੰਗ ਦੇ ਵਿੱਚ, ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਕੀਤਾ ਵੀ ਤੁਸੀਂ ਸਾਰੇ ਕਹੀ ਜਾਂਦੇ ਆ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਅਸਤੀਫਾ ਦੇਵੇ, ਤਿਆਗ ਦੀ ਭਾਵਨਾ ਪੈਦਾ ਕਰੇ, ਆਪੇ ਕੁਰਸੀ ਛੱਡ ਦੇਵੇ, ਅਕਾਲੀ ਦਲ ਦੇ ਵਡੇਰੇ ਹਿੱਤਾਂ ਵਾਸਤੇ ਆਹ ਕਰੇ, ਉਹ ਕਰੇ ਜਾਂ ਉਹ ਕਰੇ, ਤੇ ਤੁਹਾਡੇ ਖਿਆਲ ਦੇ ਵਿੱਚ ਫਿਰ ਭਾਈ ਅਕਾਲੀ ਦਲ ਦਾ ਪ੍ਰਧਾਨ ਹੋਣਾ ਕੌਣ ਚਾਹੀਦਾ? ਉਹ ਕਹਿੰਦੇ ਜੀ ਗਿਆਨੀ ਹਰਪ੍ਰੀਤ ਸਿੰਘ ਹੈਗੇ ਸਾਡੇ ਕੋਲੇ, ਸਾਡੇ ਕੋਲੇ ਮਨਪ੍ਰੀਤ ਇਆਲੀ ਹੋਰੀ ਹੈਗੇ ਆ, ਸਾਡੇ ਕੋਲੇ ਵਡਾਲਾ ਹੋਰੀ ਹੈਗੇ ਆ, ਇਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਮੌਕਾ ਦੇ ਦਿੱਤਾ ਜਾ ਸਕਦਾ। ਇਹਨਾਂ ਦੇ ਨਾਵਾਂ ਦੇ ਉੱਤੇ ਉਹ ਕਹਿੰਦੇ ਵਿਚਾਰ ਵੀ ਹੋਈ ਆ। ਮਤਲਬ ਕਹਿਣ ਦਾ ਇਹ ਹੈ ਜੀ ਕਿ ਇਹ ਦੋਵੇਂ ਤਿੰਨੇ ਨਾਂ ਜਿਹੜੇ ਉਹ Punjab ਦੇ ਵਿੱਚ ਹਰਮਨ ਪਿਆਰੇ ਤਾਂ ਹੈਗੇ ਆ ਇੱਕ ਹਿੱਸੇ ਦੇ ਵਿੱਚ, ਇਹਨਾਂ ਦੇ ਵਿੱਚੋਂ ਗਿਆਨੀ ਹਰਪ੍ਰੀਤ ਸਿੰਘ ਦਾ ਨਾਂ ਸਭ ਤੋਂ ਵੱਡਾ, ਕਿਉਂਕਿ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਆ ਕਾਰਜਕਾਰੀ, ਤੇ ਜਦੋਂ ਉਹ ਜਥੇਦਾਰ ਰਹੇ ਆ ਉਹਨਾਂ ਨੇ ਸਮੇਂ-ਸਮੇਂ ਦੇ ਉੱਤੇ ਬਹੁਤ ਸੂਝਵਾਨ ਟਿੱਪਣੀਆਂ ਵੀ ਕੀਤੀਆਂ। ਮੈਨੂੰ ਚੰਗੀ ਤਰ੍ਹਾਂ ਚੇਤੇ ਆ, ਉਹ ਜਥੇਦਾਰ ਰਹਿੰਦਾ ਵੀ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਅਕਾਲੀ ਦਲ ਕਿੱਥੋਂ ਕਿੱਥੇ ਪਹੁੰਚ ਗਿਆ, ਇਹਨੂੰ ਬਚਾਉਣ ਦੇ ਲਈ ਤੇ ਇਹਨੂੰ ਪੈਰਾਂ ਸਿਰ ਖੜੇ ਕਰਨ ਦੇ ਲਈ ਮੁੜ ਪੰਥਕ ਕਰਨ ਦੀ ਲੋੜ ਆ। ਸੋ ਮਨਪ੍ਰੀਤ ਇਆਲੀ ਹੋਰੀ ਵੀ ਗੁੱਸੇ ਹੋ ਕੇ ਇਸ ਵੇਲੇ ਸੁਖਬੀਰ ਹੋਰਾਂ ਦੇ ਨਾਲ ਘਰ ਬੈਠੇ ਆ। ਉਹਨਾਂ ਨੇ ਪਿੱਛੇ ਜੇ ਗੱਲ ਕਹਿਤੀ ਸੀ ਵੀ ਇਸ ਹਾਲਾਤ ਦੇ ਚੱਲਦਿਆਂ ਜਿੰਨੀ ਦੇਰ ਤੱਕ ਝੁੰਦਾ ਕਮੇਟੀ ਦੀ ਰਿਪੋਰਟ ਨਹੀਂ ਲਾਗੂ ਹੁੰਦੀ ਤੇ ਮੈਂ ਸਰਗਰਮ ਰਾਜਨੀਤੀ ਤੋਂ ਪਾਸਾ ਕਰਨ ਲੱਗਾ। ਸੋ ਮੈਨੂੰ ਲੱਗਦਾ ਵੀ ਭਾਈ ਜੇਕਰ ਇਹ ਨਾ ਪੇਸ਼ ਹੋਏ ਹਰਪ੍ਰੀਤ ਸਿੰਘ ਜਾਂ ਇਆਲੀ ਹੋਰੀ, ਤੇ ਫਿਰ ਅਕਾਲੀ ਦਲ ਦੇ ਵਿੱਚ ਸ਼ਾਇਦ ਇੱਕ ਥਾਂ ਦੇ ਉੱਤੇ ਲੋਕ ਆਉਣੇ ਸ਼ੁਰੂ ਹੋ ਜਾਣ, ਪਰ ਧੜਿਆਂ ਦੇ ਵਿੱਚ ਵੰਡਿਆ ਹੋਇਆ ਅਕਾਲੀ ਦਲ ਇਹਨਾਂ ਗੱਲਾਂ ਦੇ ਵਿੱਚ ਕਿੰਨਾ ਕੁ ਪਊਗਾ ਇਹ ਸਮਾਂ ਦੱਸੂਗਾ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, jalandhar ਜ਼ਿਮਨੀ ਚੋਣ ਦੇ ਮੱਦੇਨਜ਼ਰ ਕਹਿੰਦੇ ਭਗਵੰਤ ਮਾਨ ਹੋਰੀ ਵੀ ਆਪਣੇ jalandhar ਵਾਲੇ ਕਿਰਾਏ ਦੇ ਘਰ ਦੇ ਵਿੱਚ ਉਹਨਾਂ ਨੇ ਰਹਿਣਾ ਸ਼ੁਰੂ ਕਰ ਦਿੱਤਾ ਹੈ ਜੀ।
ਬਿਲਕੁਲ ਜੀ ਬਿਲਕੁਲ, ਕੱਲ ਤੋਂ ਇਹਨਾਂ ਨੇ ਸ਼ੁਰੂ ਕਰ ਦਿੱਤਾ। ਭਗਵੰਤ ਮਾਨ ਆਪਣੇ ਪਰਿਵਾਰ ਸਮੇਤ ਟੱਬਰ ਟੀਰ ਸਮੇਤ jalandhar ਦੇ ਕੇਪੀ ਨਗਰ ਵਾਲੇ ਘਰ ਦੇ ਵਿੱਚ ਆ ਗਏ ਆ। ਕਹਿੰਦੇ ਵੀ ਇੱਕ ਸੌ ਪੰਦਰਾਂ ਮਰਲੇ ਤੋਂ ਵੱਡੀ ਕੋਠੀ ਆ, ਇੱਕ ਮਹੀਨੇ ਤੋਂ ਰੰਗ ਰੋਗਣ ਦਾ ਕੰਮ ਚੱਲਦਾ ਸੀ, ਡੈਂਟਿੰਗ ਪੇਂਟਿੰਗ ਦਾ ਕੰਮ ਚੱਲਦਾ ਸੀ, ਤੇ ਭਗਵੰਤ ਮਾਨ ਹੋਰਾਂ ਨੇ ਕੱਲ ਆਪਦੇ ਪਰਿਵਾਰ ਦੇ ਸਮੇਤ jalandhar ਵਾਲੀ ਕੋਠੀ ਦੇ ਵਿੱਚ ਸ਼ਿਫਟ ਕਰ ਲਿਆ, ਗ੍ਰਹਿ ਪ੍ਰਵੇਸ਼ ਕਰ ਲਿਆ। ਉਹ ਹੁਣ ਸਤਾਈ ਤੱਕ ਇੱਥੇ ਹੀ ਰਹਿਣਗੇ ਜਿਵੇਂ ਕਿ ਜਾਣਕਾਰੀ ਆ। ਹਾਲਾਂਕਿ ਚੌਵੀ ਘੰਟੇ ਤਾਂ ਨਹੀਂ ਰਹਿਣਗੇ, ਹਫ਼ਤੇ ਦੇ ਵਿੱਚ ਦੋ ਦਿਨ, ਹਫ਼ਤੇ ਦੇ ਵਿੱਚ ਇੱਕ ਦਿਨ ਸ਼ਾਇਦ ਉਹ ਆਇਆ ਕਰਨਗੇ। ਉਹ ਇਹ ਗੱਲ ਕਹਿੰਦੇ ਜੀ ਕਿ ਦੇਖੋ ਅਸੀਂ ਇਹ ਸੀਟ ਕੱਢਣੀ ਹੀ ਕੱਢਣੀ ਹੈ jalandhar ਵਾਲੀ। ਉਹ ਇਹ ਗੱਲ ਕਹਿੰਦੇ ਜੀ ਕਿ ਮੈਂ ਵੀਹ ਸੌ ਸਤਾਈ ਤੱਕ ਦੁਆਬਾ ਤੇ ਮਾਝਾ ਖੇਤਰ ਦੀ ਅਗਵਾਈ ਇੱਥੋਂ ਕਰਨੀ ਹੈ। ਇਹ ਵੀ ਖਬਰਾਂ ਆਈਆਂ ਜੀ ਕਿ ਹਫ਼ਤੇ ਦੇ ਵਿੱਚ ਤਿੰਨ ਦਿਨ ਉਹ ਇੱਥੇ ਰਿਹਾ ਕਰਨਗੇ। ਉਹ ਹੁਣ ਤਿੰਨ ਦਿਨ ਰਿਹਾ ਕਰਨਗੇ, ਦੋ ਦਿਨ ਰਿਹਾ ਕਰਨਗੇ, ਇੱਕ ਦਿਨ ਰਿਹਾ ਕਰਨਗੇ ਜਾਂ ਮਹੀਨੇ 'ਚ ਦੋ ਦਿਨ ਆਉਣਗੇ ਤਾਂ ਸਮਾਂ ਦੱਸੂਗਾ। ਪਰ ਇੱਥੋਂ ਇਸ ਗੱਲ ਦਾ ਪਤਾ ਜ਼ਰੂਰ ਲੱਗ ਜਾਂਦਾ ਜੀ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਉਹ jalandhar ਵਾਲੀ ਸੀਟ ਜਿੱਤਣ ਦੇ ਲਈ ਸੀਰੀਅਸ ਬਹੁਤ ਆ। ਉਹਨਾਂ ਨੂੰ ਇਹ ਹੈ ਵੀ ਇਹ ਸੀਟ ਜੇਕਰ ਅਸੀਂ ਨਾ ਜਿੱਤੀ ਤਾਂ ਫਿਰ ਬਿਲਕੁਲ ਹੀ ਲੀਹੋਂ ਲੱਥ ਜਾਣਾ, ਕਿਉਂਕਿ ਤੇਰਾਂ ਵਿੱਚੋਂ ਤਿੰਨ ਸੀਟਾਂ ਲੈ ਕੇ ਤੇ ਫਿਰ ਆਮ ਆਦਮੀ ਪਾਰਟੀ ਨੇ ਕਿਰਕਰੀ ਬਹੁਤ ਕਰਾਈ ਹੈ ਐਤਕੀ। ਉਹ ਕਿਰਕਰੀ ਦੀ ਭਰਪਾਈ ਕਰਨ ਦੇ ਲਈ ਹੀ ਭਗਵੰਤ ਮਾਨ ਇੰਨੀ ਮਿਹਨਤ ਕਰ ਰਹੇ ਆ। ਨਾਲੇ ਵਿਰੋਧੀ ਇਹ ਗੱਲ ਕਹਿਣ ਲੱਗ ਪਏ ਵੀ ਭਗਵੰਤ ਮਾਨ ਹੋਰੀ ਹੁਣ ਰੈਲੀਆਂ 'ਚ ਤੀਰ ਛੱਡਦੇ ਹੁੰਦੇ ਸੀ, ਤੀਰ ਕਿੱਧਰ ਗਿਆ? ਉਹ ਕਹਿੰਦੇ ਹੁੰਦੇ ਸੀ ਮੇਰੇ ਬੱਤੀ ਦੰਦ ਆ, ਮੇਰੀ ਗੱਲ ਪੂਰੀ ਹੁੰਦੀ ਹੁੰਦੀ ਕਿਉਂ ਨਹੀਂ ਹੁਣ? ਸੋ ਇਹ ਹੈ ਜੀ ਕਿ ਇਹਨਾਂ ਗੱਲਾਂ ਦਾ ਉੱਤਰ ਦੇਣ ਵਾਸਤੇ ਸ਼ਾਇਦ ਭਗਵੰਤ ਮਾਨ ਹੋਰੀ jalandhar ਦੇ ਵਿੱਚ ਰਹਿਣ ਲੱਗ ਪਏ ਆ।
ਜੀ ਟਹਿਣਾ ਸਾਹਿਬ, ਗੱਲ ਕਰਦੇ ਹਾਂ ਜੀ ਉਧਰ ਅਕਾਲ ਤਖਤ ਸਾਹਿਬ ਦੀ। ਕਹਿੰਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਸਖਤ ਜਿਹੜੇ ਹੁਕਮ ਨੇ ਉਹ ਜਾਰੀ ਕਰ ਦਿੱਤੇ ਗਏ ਨੇ ਜੀ, ਕਿਹੜੇ ਹੁਕਮ ਨੇ?
ਬਹੁਤ ਵਧੀਆ ਗੱਲ ਹੈ ਜੀ। ਦੇਖੋ, ਜਥੇਦਾਰ ਸਾਹਿਬ ਨੇ ਜਿਹੜੇ ਗਿਆਨੀ ਰਘਬੀਰ ਸਿੰਘ, ਉਹਨਾਂ ਨੇ ਮਹੱਤਵਪੂਰਨ ਗੱਲ ਕਹੀ ਆ। ਉਹ ਕਹਿੰਦੇ ਵੀ ਜਿਹੜਾ ਦਰਬਾਰ ਸਾਹਿਬ ਆ, ਇਹਦੇ ਵਿੱਚ ਇੱਕ ਤਾਂ ਫੋਟੋਗ੍ਰਾਫੀ, ਵੀਡੀਓਗ੍ਰਾਫੀ ਦੀ ਸਖਤ ਮਨਾਹੀ ਆ। ਉਹ ਕਹਿੰਦੇ ਵੀ ਦਰਬਾਰ ਸਾਹਿਬ ਦੇ ਵਿੱਚ ਜੇ ਤੁਸੀਂ ਫੋਟੋਗ੍ਰਾਫੀ ਕਰਨੀ ਹੈ ਜਾਂ ਕਿਸੇ ਵੀ ਉਚੇਚੇ ਹਾਲਾਤ ਦੇ ਵਿੱਚ ਤੁਸੀਂ ਇੱਥੇ ਵੀਡੀਓਗ੍ਰਾਫੀ ਕਰਨੀ, ਤਾਂ ਉਹਦੇ ਵਾਸਤੇ ਮੈਨੇਜਰ ਦੀ ਜਿਹੜੀ ਆ ਉਹ ਇਜਾਜ਼ਤ ਲੈਣੀ ਪਊਗੀ। ਇਹ ਨਹੀਂ ਵੀ ਭਾਈ ਆਪਾਂ ਜਦੋਂ ਮਰਜ਼ੀ ਰੀਲਾਂ ਬਣਾਈ ਜਾਈਏ ਤੇ ਜਿੱਥੇ ਮਰਜ਼ੀ ਖੜ ਕੇ ਫੋਟੋ ਖਿਚਾ ਲਈਏ। ਇਹੀ ਕਾਰਨ ਆ ਵੀ ਪਿਛਲੇ ਕੁਝ ਦਿਨਾਂ ਤੋਂ ਦਰਬਾਰ ਸਾਹਿਬ ਦੇ ਵਿੱਚ ਸਿੰਘ ਆ ਜਿਹੜੇ ਉਹ ਫੱਟੇ ਲੈ ਕੇ ਖੜੇ ਆ, ਉਹਨਾਂ ਨੇ ਉੱਤੇ ਲਿਖਿਆ ਹੋਇਆ ਕਿ ਫੋਟੋਗ੍ਰਾਫੀ ਕਰਨੀ ਸਖਤ ਮਨਾ ਹੈ। ਉਸ ਤੋਂ ਅਗਲੀ ਗੱਲ ਇਹ ਆ ਵੀ ਉਹਨਾਂ ਨੇ ਕਿਹਾ ਜੀ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿ ਦਰਬਾਰ ਸਾਹਿਬ ਦੇ ਵਿੱਚ ਫਿਲਮਾਂ ਦੀ ਪ੍ਰਮੋਸ਼ਨ ਕਰਨਾ ਸਖਤ ਮਨਾ ਹੈ। ਉਹ ਕਹਿੰਦੇ ਇਹ ਆਸਥਾ ਦਾ ਕੇਂਦਰ ਆ, ਨਾ ਕਿ ਫਿਲਮਾਂ ਚਲਾਉਣ ਦਾ। ਉਹ ਤੀਜੀ ਗੱਲ ਕਹਿੰਦੇ ਵੀ ਜਦੋਂ ਦਰਬਾਰ ਸਾਹਿਬ ਦੇ ਵਿੱਚ ਹੁਕਮਨਾਮਾ ਪੜ੍ਹ ਕੇ ਸੁਣਾਇਆ ਜਾਂਦਾ, ਉਦੋਂ ਸਾਰੀ ਸੰਗਤ ਖੜੀ ਹੋ ਕੇ ਉਹਨੂੰ ਸਰਵਣ ਕਰੇ। ਉਹਨਾਂ ਨੇ ਕਿਹਾ ਜੀ ਕਿ ਅਸੀਂ ਆਸਥਾ ਦੇ ਘਰ ਦੇ ਵਿੱਚ ਆਏ ਹਾਂ, ਗੁਰੂ ਦੇ ਦਰ ਦੇ ਵਿੱਚ ਆਏ ਹਾਂ, ਤੇ ਫਿਰ ਸਾਨੂੰ ਜਿਹੜੇ ਉਹ ਰੌਲੇ ਗੋਲੇ ਬਾਕੀ ਪਰੇ ਛੱਡ ਕੇ ਤੇ ਫਿਲਮਾਂ ਫੁਲਮਾਂ ਛੱਡ ਕੇ ਤੇ ਇੱਥੇ ਫੋਟੋਆਂ ਛੱਡ ਕੇ ਤੇ ਵੀਡੀਓ ਛੱਡ ਕੇ ਫਿਰ ਆਉਣਾ ਚਾਹੀਦਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਉਹ ਜਿਹੜੀ ਕੁੜੀ ਜਿਹਨੇ ਯੋਗਾ ਕੀਤਾ ਸੀ ਦਰਬਾਰ ਸਾਹਿਬ ਦੇ ਵਿੱਚ, ਕਹਿੰਦੇ amritsar ਪੁਲਿਸ ਨੇ ਉਹਨੂੰ ਵੀ ਨੋਟਿਸ ਭੇਜ ਦਿੱਤਾ ਹੈ ਜੀ।
ਬਿਲਕੁਲ ਜੀ, ਅਰਚਨਾ ਮਕਵਾਨਾ ਨੂੰ ਪੁਲਿਸ ਨੇ ਨੋਟਿਸ ਭੇਜ ਦਿੱਤਾ, ਪਰ ਉਹ ਨੋਟਿਸ ਦਾ ਉੱਤਰ ਕੀ ਦੇਊਗੀ ਤੇ ਕਦੋਂ ਦੇਊਗੀ, ਦੇਊਗੀ ਕਿ ਨਹੀਂ ਦੇਊਗੀ, ਇਹ ਸਮਾਂ ਦੱਸੂਗਾ। ਉੱਦਾਂ ਤੀਹ ਜੂਨ ਤੱਕ ਦਾ ਸਮਾਂ ਉਹਨੂੰ ਦਿੱਤਾ ਗਿਆ amritsar ਦੀ ਪੁਲਿਸ ਦੇ ਵੱਲੋਂ ਕਿ ਤੁਸੀਂ ਨੋਟਿਸ ਦਾ ਉੱਤਰ ਦਿਓ। ਉਹ ਆ ਕੇ ਉੱਤਰ ਦਿੰਦੀ ਆ, ਉਹ ਲਿਖਤੀ ਤੌਰ ਤੇ ਉੱਤਰ ਭੇਜਦੀ ਆ, ਸਮਾਂ ਦੱਸੂਗਾ। ਪਰ ਉਹਨੇ ਉੱਤਰ ਤਾਂ ਕਈ ਵਾਰੀ ਪਹਿਲਾਂ ਵੀ ਦੇ ਹੀ ਦਿੱਤਾ ਵੀਡੀਓ ਬਣਾ ਕੇ। ਉਹ ਕਹਿੰਦੀ ਜੀ ਜਾਣੇ ਅਣਜਾਣੇ ਦੇ ਵਿੱਚ ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਯੋਗਾ ਤੋਂ ਪ੍ਰਭਾਵਿਤ ਆ ਤੇ ਮੈਨੂੰ ਲੱਗਦਾ ਸੀ ਵੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਯੋਗਾ ਦੀ ਚਰਚਾ ਕਰਨੀ ਚਾਹੀਦੀ ਆ, ਤੇ ਮੇਰੇ ਕੋਲੋਂ ਜਿਹੜੀ ਗਲਤੀ ਹੋਈ ਆ ਮੈਂ ਉਹਦੇ ਵਾਸਤੇ ਮਾਫੀ ਮੰਗਦੀ ਆ। ਤੇ ਮੇਰਾ ਖਿਆਲ ਆ ਵੀ ਜੇਕਰ ਨੋਟਿਸ ਦਾ ਉੱਤਰ ਦਿੱਤਾ ਤਾਂ ਉਹਨੇ ਉਹਦੇ ਵਿੱਚ ਵੀ ਇਹੀ ਗੱਲ ਲਿਖਣੀ ਆ।
ਜੀ ਟਹਿਣਾ ਸਾਹਿਬ, ਮਨੀਕਰਨ ਸਾਹਿਬ ਤੋਂ ਵੀ ਖਬਰ ਆ ਰਹੀ ਹੈ, ਉੱਥੇ ਕਹਿੰਦੇ Punjabi ਨੌਜਵਾਨ ਨੇ ਪਿਸਤੌਲ ਕੱਢ ਲਿਆ ਜੀ, ਕੀ ਹੈ ਪੂਰਾ ਮਾਮਲਾ?
ਦੇਖੋ, ਵੱਖ-ਵੱਖ ਥਾਵਾਂ ਤੇ ਜਦੋਂ ਘੁੰਮਣ ਜਾਂਦੇ ਹਾਂ ਅਸੀਂ ਤੇ ਕਈ ਥਾਵਾਂ ਤੇ ਲੜਾਈ ਝਗੜੇ ਵੀ ਹੁੰਦੇ ਆ, ਕਿਤੇ ਪਾਰਕਿੰਗ ਦਾ ਮਸਲਾ, ਕਿਤੇ ਹੋਟਲ ਦਾ ਮਸਲਾ, ਕਿਤੇ ਕੋਈ ਹੋਰ ਮਸਲਾ, ਕਿਤੇ ਕੋਈ ਕਹਿ ਦਈਏ ਵੀ ਓਵਰਟੇਕ ਕਰਨ ਦਾ ਮਸਲਾ, ਕਿਤੇ ਕੋਈ ਰਾਹ ਨਾ ਦੇਣ ਦਾ ਮਸਲਾ, ਕੁਛ ਇਸ ਤਰੀਕੇ ਦੇ ਮਸਲੇ। ਮਨੀਕਰਨ ਸਾਹਿਬ ਦੇ ਵਿੱਚ Punjabi ਮੁੰਡੇ ਗਏ ਆ ਤੇ ਉੱਥੇ ਕਹਿੰਦੇ ਵੀ ਇੱਕ ਨਿੱਜੀ ਕੰਪਨੀ ਦੀ ਬੱਸ ਨੇ ਰਾਹ ਨਹੀਂ ਦਿੱਤਾ ਜਾਂ ਓਵਰਟੇਕ ਕਰ ਨਹੀਂ ਦਿੱਤਾ, ਕੁਛ ਨਾ ਕੁਛ ਗੱਲ ਹੈ। ਉੱਥੇ ਡਰਾਈਵਰ ਦੀ, ਬੱਸ ਵਾਲੇ ਦੀ ਤੇ ਇਧਰ ਜਿਹੜਾ ਇਨੋਵਾ ਚਾਲਕ ਹੈ ਇਹਦੀ ਆਪਸ ਦੇ ਵਿੱਚ ਲੜਾਈ ਹੋ ਗਈ। ਫਿਰ Punjabi ਮੁੰਡੇ ਨੇ ਤੇ ਡਰਾਈਵਰ ਦੇ ਪੁੜਪੁੜੀ ਤੇ ਪਿਸਤੌਲ ਲਾ ਲਿਆ ਤੇ ਕਹਿੰਦੇ ਵੀ ਹੁਣ Punjabi ਮੁੰਡੇ ਦੇ ਉੱਤੇ ਪਰਚਾ ਦਰਜ ਹੋਇਆ, ਪਰ ਇਹਦਾ ਲੰਘੇ ਵੇਲੇ ਦੇ ਵਿੱਚ ਦੋਵਾਂ ਸੂਬਿਆਂ ਦੇ ਰਿਸ਼ਤੇ ਖਰਾਬ ਹੋਣ ਨਾਲ ਕੋਈ ਵੀ ਸੰਬੰਧ ਨਹੀਂ ਹੈ।
ਜੀ ਟਹਿਣਾ ਸਾਹਿਬ, ਇੱਕ ਬੜੀ ਦੁਖਦਾਇਕ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਕਹਿੰਦੇ ਜ਼ਮੀਨੀ ਵਿਵਾਦ ਦੇ ਵਿੱਚ ਗੋਲੀਆਂ ਚੱਲੀਆਂ ਤੇ ਪਿਓ ਪੁੱਤ ਸਮੇਤ ਤਿੰਨ ਮੌਤਾਂ ਹੋ ਗਈਆਂ ਜੀ।
ਪਟਿਆਲਾ ਦੇ ਕੋਲੇ ਜੀ ਹਲਕਾ ਹੈਗਾ ਰਾਜਪੁਰਾ ਤੇ ਉਹਦੇ ਲਾਗੇ ਇੱਕ ਪਿੰਡ ਆ ਤੇ ਉਸ ਪਿੰਡ ਦੇ ਵਿੱਚ ਤੀਹ ਏਕੜ ਜ਼ਮੀਨ ਦਾ ਵਿਵਾਦ ਚੱਲਦਾ। ਪਿਛਲੇ ਕਈ ਮਹੀਨਿਆਂ ਤੋਂ ਕਿਚ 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 ਇਹਨਾਂ ਦੀ ਹੋਈ ਜਾਂਦੀ ਸੀ, ਪਰ ਹੁਣ ਇਹ ਖਤਰਨਾਕ ਰੂਪ ਦੇ ਵਿੱਚ ਸਾਹਮਣੇ ਆ ਗਈ ਆ। ਪਤਾ ਲੱਗਾ ਜੀ ਕਿ ਇੱਥੇ ਦੋਵਾਂ ਧਿਰਾਂ ਦੇ ਵਿੱਚ ਗੋਲੀ ਚੱਲੀ ਆ। ਦੋਵਾਂ ਧਿਰਾਂ ਦੀ ਗੋਲੀ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋਈ ਹੈ। ਇਹਨਾਂ ਤਿੰਨ ਜਣਿਆਂ ਦੇ ਵਿੱਚ ਪਿਓ ਪੁੱਤ ਵੀ ਆ ਤੇ ਇੱਕ ਹੋਰ ਵਿਅਕਤੀ ਆ। ਪੁਲਿਸ ਦੇ ਵੱਲੋਂ ਕਈ ਲੋਕਾਂ ਤੇ ਪਰਚਾ ਦਰਜ ਕੀਤਾ ਗਿਆ। ਮ੍ਰਿਤਕਾਂ ਦੀਆਂ ਲਾਸ਼ਾਂ ਪੋਸਟਮਾਰਟਮ ਵਾਲੇ ਭੇਜ ਪਾਸੇ ਭੇਜੀਆਂ ਗਈਆਂ। ਯਾਨੀ ਕਿ ਜ਼ਮੀਨਾਂ ਪਿੱਛੇ Punjabi ਗੋਲੀਆਂ ਵੀ ਚਲਾਉਂਦੇ ਆ, ਮਰਦੇ ਤੇ ਮਾਰਦੇ ਵੀ ਆ, ਤੇ ਉਸੇ ਕੜੀ ਦੇ ਵਿੱਚ ਇਹ ਖਬਰ ਸ਼ਾਮਲ ਹੋ ਗਈ ਆ।
ਜੀ ਟਹਿਣਾ ਸਾਹਿਬ, ਇਹ ਖਬਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਵਾਧਾ ਹੋ ਗਿਆ ਕਿ ਨਹਿਰ ਦੇ ਉੱਪਰ ਨਹਾਉਣ ਗਏ ਜੀ ਤੇ ਨੌਜਵਾਨ ਰੁੜ ਗਏ ਨੇ। ਅੱਜ ਵੀ ਇਹਦੇ ਨਾਲ ਜੁੜੀ ਹੋਈ ਖਬਰ ਸਾਹਮਣੇ ਆਈ ਹੈ, ਕਹਿੰਦੇ ਦੋ ਨੌਜਵਾਨ ਰੁੜ ਗਏ ਨੇ ਜੀ।
ਹਾਂ ਬਿਲਕੁਲ ਜੀ, ਦੋ ਨੌਜਵਾਨ ਰੁੜ ਗਏ ਆ ਜੀ। ਇਹ ਖਬਰ ਆਈ ਜੀ ਸਰਹੰਦ ਨਹਿਰ ਦੇ ਵੱਲੋਂ। ਇੱਥੇ ਵੀ ਪਤਾ ਲੱਗਾ ਵੀ ਇੱਕ ਘਰ ਦੇ ਵਿੱਚ ਕਿਸੇ ਕੰਮ ਦੇ ਲਈ ਆਏ ਸੀਗੇ ਨੌਜਵਾਨ ਤੇ ਗਰਮੀ ਹੋਣ ਕਰਕੇ ਇੱਕ ਨੌਜਵਾਨ ਨਹਿਰ ਦੇ ਵਿੱਚ ਚਲਾ ਗਿਆ ਤੇ ਤੈਰਨਾ ਆਉਂਦਾ ਨਹੀਂ ਸੀ, ਡੁੱਬਣ ਲੱਗਿਆ। ਦੂਜੇ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਅਤੇ ਉਹ ਵੀ ਡੁੱਬ ਗਿਆ। Punjabi ਮੈਂ ਸੋਚਦਾ ਉਹਨਾਂ ਹਜ਼ਾਰ ਦੇ ਪਿੱਛੇ ਪੰਜ ਮਸਾਂ ਹੋਣਗੇ ਜਿਹਨਾਂ ਨੂੰ ਤੈਰਨਾ ਆਉਂਦਾ, ਤੇ ਨਹਾਉਣਾ ਆਪਾਂ ਸਾਰੇ ਚਾਹੁੰਦੇ ਆ, ਤੇ ਜਦੋਂ ਅਸੀਂ ਨਹਾਉਣ ਲੱਗਦੇ ਹਾਂ ਡੂੰਘੇ ਪਾਣੀ ਦੇ ਵਿੱਚ ਰੁੜ ਜਾਂਦੇ ਹਾਂ ਤੇ ਫਿਰ ਉਹ ਸਾਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਜਿਨ੍ਹਾਂ ਨੂੰ ਅੱਗੋਂ ਤੈਰਨਾ ਨਹੀਂ ਆਉਂਦਾ ਹੁੰਦਾ। ਤੇ ਇਹ ਖਬਰਾਂ ਹਰ ਹਫ਼ਤੇ ਹੀ ਬਹੁਤ ਦਰਦਨਾਕ ਆਉਂਦੀਆਂ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਠੀਕ ਹੈ ਜੀ। jalandhar ਦੇ ਵਿੱਚ ਰਾਤ ਕਣੀਆਂ ਪੈ ਗਈਆਂ ਥੋੜ੍ਹੀਆਂ ਜਿਹੀਆਂ। Punjab ਦੇ ਕੁਝ ਕੁ ਹਿੱਸਿਆਂ ਦੇ ਵਿੱਚ ਮੌਸਮ ਠੀਕ ਹੋਇਆ ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ Punjab ਦੇ ਵਿੱਚ ਤਪਸ਼ ਘਟਣੀ ਆ, ਕੁਝ ਥਾਵਾਂ ਤੇ ਕਣੀਆਂ ਪੈਣ ਦੀ ਆਸ ਹੈ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ।